ਵੱਡਿਆਂ ਭਾਗਾਂ ਵਾਲੇ ਹੋ ਜੋ ਸਾਹਿਬ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਅੰਦਰ ਜੁੜ ਮਿਲ ਬੈਠ ਕਰਕੇ ਗੁਰੂ ਚਰਨਾਂ ਦੇ ਅੰਦਰ ਹਾਜ਼ਰੀਆਂ ਭਰ ਰਹੇ ਹੋ। ਅੱਜ ਦਾ ਇਤਿਹਾਸਕ ਦਿਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ Sri Akal Takhat Sahib ਜੀ ਦੀ ਸਿਰਜਣਾ ਕੀਤੀ ਸੀ। Sri Akal Takhat Sahib ji ਦੀ ਸਿਰਜਣਾ ਨੂੰ ਸਮਰਪਿਤ ਹੋ ਕਰਕੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਆਪ ਜੀਆਂ ਨੇ ਜੁੜ ਮਿਲ ਬੈਠ ਕਰਕੇ ਗੁਰੂ ਚਰਨਾਂ ਦੇ ਅੰਦਰ ਹਾਜ਼ਰੀਆਂ ਭਰਨੀਆਂ ਕੀਤੀਆਂ ਹਨ। ਚੌਥੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਨੇ ਮਹਾਨ ਕਿਰਪਾ ਬਖਸ਼ਿਸ਼ ਮਿਹਰਮਤ ਕਰਨਾ ਕੀਤੀ ਹੈ। ਅੰਮ੍ਰਿਤਸਰ ਸਰੋਵਰ ਤਿਆਰ ਹੁੰਦਾ ਹੈ। ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਜੀ ਦੀ ਸੋਲਾਂ ਸੌ ਛੇ ਸੰਨ ਦੇ ਵਿੱਚ ਸ਼ਹਾਦਤ ਹੁੰਦੀ ਹੈ, ਪਰ ਸ਼ਹਾਦਤ ਤੋਂ ਪਹਿਲਾਂ ਹਜ਼ੂਰ ਨੇ ਆਪਣੀ ਜਗ੍ਹਾ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਸੁਭਾਇਮਾਨ ਕੀਤਾ ਹੈ, ਸ਼ੋਭਿਤ ਕੀਤਾ ਹੈ। ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਨੇ ਗੁਰਮਰਿਆਦਾ ਅਨੁਸਾਰ ਗੁਰੂ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਤੇ ਸੁਭਾਇਮਾਨ ਕੀਤਾ ਹੈ। ਦੋ ਤਲਵਾਰਾਂ ਪਹਿਨਾਈਆਂ ਗਈਆਂ ਨੇ ਔਰ ਸਮੂਹ ਸੰਗਤ ਨੂੰ ਹਜ਼ੂਰ ਨੇ ਬਚਨ ਕੀਤੇ ਨੇ ਕਿ ਅੱਜ ਤੋਂ ਬਾਅਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਹਨ ਤੇ ਸਮੂਹ ਸੰਗਤ ਨੇ ਹਜ਼ੂਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਹੀ ਨਮਸਕਾਰ ਕਰਨੀ ਹੈ, ਦਰਸ਼ਨ ਦੀਦਾਰੇ ਕਰਨੇ ਨੇ। ਹਜ਼ੂਰ ਦੇ ਉਪਦੇਸ਼ਾਂ ਨੂੰ, ਵਿਚਾਰਾਂ ਨੂੰ, ਸਿੱਖਿਆਵਾਂ ਨੂੰ ਆਪਣੇ ਹਿਰਦੇ ਅੰਦਰ ਗ੍ਰਹਿਣ ਕਰਨਾ ਹੈ। ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ। ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਸਭ ਤੋਂ ਪਹਿਲ ਦੇ ਆਧਾਰ ਤੇ ਇਹ ਇੱਕ ਵੱਡਾ ਫੈਸਲਾ ਲਿਆ ਹੈ ਕਿ ਦੁਨੀਆ ਦੇ ਲੋਕ ਆਪਣੇ ਤਖਤ ਸਜਾਉਂਦੇ ਨੇ, ਆਪਣੇ ਸਿੰਘਾਸਨ ਲਾਉਂਦੇ ਨੇ। ਉਹ ਸਿੰਘਾਸਨ, ਉਹ ਤਖਤ ਟਾਈਮ ਆਉਣ ਤੇ, ਸਮਾਂ ਆਉਣ ਤੇ ਖਤਮ ਹੋ ਸਕਦੇ ਨੇ, ਸਮਾਪਤ ਹੋ ਸਕਦੇ ਨੇ, ਰਾਜ ਭਾਗ ਖਤਮ ਹੋ ਸਕਦਾ ਹੈ। ਪਰ ਅਸੀਂ ਇੱਦਾਂ ਦਾ ਇੱਕ ਤਖਤ ਤਿਆਰ ਕਰਾਂਗੇ ਜਿਹੜਾ ਤਖਤ ਸਦੀਵ ਕਾਲ ਰਹੇਗਾ, ਕਦੀ ਵੀ ਖਤਮ ਨਹੀਂ ਹੋਵੇਗਾ, ਸਮਾਪਤ ਨਹੀਂ ਹੋਵੇਗਾ।
ਉਹ ਅਕਾਲ ਦਾ ਤਖਤ ਹੋਵੇਗਾ। ਅਕਾਲ ਭਾਵ ਉਸ ਅਕਾਲ ਪੁਰਖ ਵਾਹਿਗੁਰੂ ਦਾ। ਕਾਲ ਦਾ ਅਰਥ ਹੁੰਦਾ ਹੈ ਸਮਾਂ, ਟਾਈਮ, ਤੇ ਅਕਾਲ ਹੈ ਉਹ ਪ੍ਰਮਾਤਮਾ ਜਿਹਦੇ ਹੱਥ ਦੇ ਵੱਸ ਹੈ ਕਾਲ। ਕਹਿੰਦੇ ਏਦਾਂ ਦਾ ਤਖਤ ਤਿਆਰ ਕਰਾਂਗੇ ਜਿਹੜਾ ਅਕਾਲ ਦਾ ਹੋਵੇਗਾ, ਕਿਸੇ ਦੁਨਿਆਵੀ ਮਨੁੱਖ ਦਾ ਨਹੀਂ, ਦੁਨਿਆਵੀ ਰਾਜੇ ਦਾ ਨਹੀਂ। ਇਹਨਾਂ ਤਖਤਾਂ ਤੇ ਰਾਜੇ ਆਉਂਦੇ ਨੇ, ਬੈਠਦੇ ਨੇ, ਟਾਈਮ ਪਾ ਕੇ ਖੁੱਸ ਜਾਂਦੇ ਨੇ। ਇਹ ਦਿਵਸ ਚਾਰ ਦਿਨਾਂ ਦੇ ਅੰਦਰ ਹੀ ਹੈ, ਚਾਰ ਦਿਨਾਂ ਦੀ ਖੇਡ ਹੈ ਉਹਨਾਂ ਦੇ ਜੀਵਨ ਦੀ। ਇਹ ਭੂਪਤ ਸਭ ਦਿਵਸ ਚਾਰ ਕੇ, ਇਹ ਜਿੰਨੇ ਵੀ ਰਾਜੇ ਨੇ ਕਹਿੰਦੇ ਚਾਰ ਦਿਨਾਂ ਦੇ ਰਾਜੇ ਨੇ, ਚਾਰ ਦਿਨ ਇਹਨਾਂ ਦੇ ਕੋਲ, ਸਮਾਂ ਆਉਣ ਤੇ ਇਹ ਇਸ ਗੱਦੀ ਤੋਂ ਉੱਠ ਜਾਂਦੇ ਨੇ, ਰਾਜ ਸਭਾ ਤੋਂ ਉੱਠ ਜਾਂਦੇ ਨੇ। ਪਰ ਅਸੀਂ ਅਕਾਲ ਦਾ ਤਖਤ ਤਿਆਰ ਕਰਾਂਗੇ ਜਿਹੜਾ ਸਦੀਵ ਕਾਲ ਹੋਵੇਗਾ। ਦਰਬਾਰ ਸਾਹਿਬ ਤੋਂ ਤਕਰੀਬਨ ਇਤਿਹਾਸਕਾਰ ਕਹਿੰਦੇ ਪਝੱਤਰ ਕੁ ਗਜ ਦੀ ਦੂਰੀ ਤੇ ਹਜ਼ੂਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਸ ਨਵੇਂ ਤਖਤ ਦੀ ਸਥਾਪਨਾ ਕੀਤੀ ਹੈ। ਤਖਤ ਨੂੰ ਤਿਆਰ ਕਰਨ ਵਾਸਤੇ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਡਿਊਟੀ ਲਗਾਈ ਗਈ ਹੈ ਕਿ ਤੁਸੀਂ ਇਸ ਤਖਤ ਨੂੰ ਤਿਆਰ ਕਰਨਾ ਹੈ। ਭਾਈ ਗੁਰਦਾਸ ਜੀ ਇੱਟਾਂ ਲੈ ਕੇ ਆਉਂਦੇ ਨੇ, ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਚੂਨਾ ਲਾਉਂਦੇ ਨੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਪਹਿਲੀ ਇੱਟ ਆਪ ਆਪ ਆਣ ਕਰਕੇ ਰੱਖੀ ਹੈ, ਉਹਦੀ ਸਥਾਪਨਾ ਕੀਤੀ ਹੈ, ਨੀਂਹ ਰੱਖੀ ਹੈ ਜਿਹਨੂੰ ਕਹਿ ਦਿੰਦੇ ਹਾਂ। ਸਾਨੂੰ ਸਾਰਿਆਂ ਨੂੰ ਪਤਾ ਹੈ, ਭਲੀ ਭਾਂਤ ਜਾਣਦੇ ਹਾਂ ਕਿ ਸਾਈਂ ਮੀਆਂ ਮੀਰ ਜੀ ਨੇ ਦਰਬਾਰ ਸਾਹਿਬ ਜੀ ਦੀ ਨੀਂਹ ਰੱਖੀ ਹੈ, ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਜੀ ਨੇ ਨੀਂਹ ਰਖਾਈ ਸੀ। ਪਰ ਇੱਥੇ ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਅਕਾਲ ਤਖਤ ਤਿਆਰ ਕਰਨ ਜਾ ਰਹੇ ਨੇ। ਅਕਾਲ ਦਾ ਤਖਤ ਤਿਆਰ ਕੀਤਾ ਜਾ ਰਿਹਾ ਹੈ ਤੇ ਉਸ ਤਖਤ ਨੂੰ ਤਿਆਰ ਕਰਨ ਵਾਸਤੇ ਨੀਂਹ ਹਜ਼ੂਰ ਆਪ ਰੱਖ ਰਹੇ ਨੇ। ਪਹਿਲੀ ਇੱਟ ਹਜ਼ੂਰ ਨੇ ਆਪ ਰੱਖੀ ਹੈ। ਇਤਿਹਾਸਕਾਰ ਕਹਿੰਦੇ ਨੇ ਕਿ ਹਜ਼ੂਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਹ ਪਹਿਲ ਦੇ ਆਧਾਰ ਤੇ ਨੀਂਹ ਦੀ ਆਰੰਭਤਾ ਕੀਤੀ ਹੈ। ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ ਦੀ ਡਿਊਟੀ ਲੱਗੀ ਹੋਈ ਹੈ। ਅਸੀਂ ਇਤਿਹਾਸਕ ਤੱਥਾਂ ਦੇ ਵਿੱਚ ਵੀ ਇਹੀ ਪੜ੍ਹਦੇ ਹਾਂ ਕਿ ਨਹੀਂ ਰਾਜ ਨਾ ਹੱਥ ਲਗਾਇਓ। ਰਾਜ ਦਾ ਅਰਥ ਹੈ ਰਾਜ ਮਿਸਤਰੀ।
ਜਿਹੜੇ ਚਨਾਈ ਦਾ ਕੰਮ ਕਰਦੇ ਨੇ, ਮਹਿਲ ਤਿਆਰ ਕਰਦੇ ਨੇ, ਘਰ ਬਣਾਉਂਦੇ ਨੇ, ਇੱਟਾਂ ਲਾਉਂਦੇ ਨੇ, ਕਹਿੰਦੇ ਕੋਈ ਵੀ ਉੱਥੇ ਆਣ ਕਰਕੇ ਰਾਜ ਮਿਸਤਰੀ ਨੇ ਉਹਨੂੰ ਤਿਆਰ ਨਹੀਂ ਕੀਤਾ। ਕਿਨਹੀ ਰਾਜ ਨਾ ਹੱਥ ਲਗਾਇਓ, ਕਿਸੇ ਨੂੰ ਨਹੀਂ ਹਜ਼ੂਰ ਨੇ ਕਿਹਾ ਕਿ ਤੁਸੀਂ ਆਣ ਕਰਕੇ ਇਸ ਤਖਤ ਨੂੰ ਤਿਆਰ ਕਰਨਾ ਹੈ। ਕਿਹਦੀ ਡਿਊਟੀ ਲਾਈ ਹੈ? ਬੁੱਢਾ ਔਰ ਗੁਰਦਾਸ ਬਣਾਇਓ। ਬਾਬਾ ਬੁੱਢਾ ਸਾਹਿਬ ਜੀ ਤੇ ਸਤਿਕਾਰਯੋਗ ਭਾਈ ਗੁਰਦਾਸ ਜੀ ਦੋਨਾਂ ਹੀ ਗੁਰੂ ਕੇ ਪਿਆਰ ਵਾਲੇ ਸਿੱਖਾਂ ਨੇ ਰਲ ਕਰਕੇ ਇਸ ਤਖਤ ਨੂੰ ਤਿਆਰ ਕੀਤਾ ਹੈ। ਪਹਿਲਾਂ ਇੱਥੇ ਥੜਾ ਹੋਇਆ ਕਰਦਾ ਸੀ, ਜਿਹੜਾ ਬਣਾਇਆ ਸੀ ਇਹ ਥੜਾ ਸੀ, ਜਿਹੜਾ ਤਿਆਰ ਕੀਤਾ ਸੀ ਇਹ ਥੜਾ ਤਿਆਰ ਕੀਤਾ ਸੀ, ਤੇ ਇਹਦਾ ਨਾਮ ਰੱਖਿਆ ਗਿਆ ਸੀ ਅਕਾਲ ਬੁੰਗਾ। ਇਹ ਅਕਾਲ ਦਾ ਬੁੰਗਾ ਹੈ, ਅਕਾਲ ਦਾ ਥੜਾ ਹੈ। ਤੇ ਉਹਦਾ ਜਿਹੜਾ ਰੂਪ ਰੇਖਾ ਤਿਆਰ ਕੀਤੀ ਗਈ ਹੈ ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਦੀ ਦੇਖ ਰੇਖ ਹੇਠ ਚੌਦਾਂ ਬਾਈ ਅੱਠ, ਤੇ ਜਿਹੜੀ ਉਹਦੀ ਉਚਾਈ ਉਹ ਸੱਤ ਫੁੱਟ ਦੱਸੀ ਜਾਂਦੀ ਹੈ। ਕਿ ਜਦੋਂ ਇਸ ਥੜੇ ਨੂੰ ਤਿਆਰ ਕੀਤਾ ਗਿਆ ਹੈ, ਤਖਤ ਨੂੰ ਤਿਆਰ ਕੀਤਾ ਗਿਆ ਹੈ, ਸਿੰਘਾਸਨ ਨੂੰ ਤਿਆਰ ਕੀਤਾ ਗਿਆ ਹੈ, ਚੌਦਾਂ ਬਾਈ ਅੱਠ ਇੱਕ ਪਾਸੇ ਨੂੰ ਹੋ ਗਿਆ, ਦੋਨੇ ਪਾਸੇ ਰਲ ਕੇ ਇੱਕ ਪਾਸੇ ਚੌਦਾਂ ਨੂੰ, ਦੂਸਰੇ ਪਾਸੇ ਅੱਠ ਨੂੰ, ਤੇ ਉਚਾਈ ਜਿਹੜੀ ਉਹਦੀ ਸੱਤ ਫੁੱਟ ਰੱਖੀ ਗਈ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਉੱਪਰ ਬੈਠਦੇ ਨੇ। ਸੋਲਾਂ ਸੌ ਨੌ ਨੂੰ ਇਹ ਤਿਆਰ ਹੋ ਚੁੱਕਾ ਸੀ। ਉੱਪਰ ਹਜ਼ੂਰ ਬੈਠਦੇ ਨੇ, ਸੁਭਾਏਮਾਨ ਹੁੰਦੇ ਨੇ, ਸੁਸ਼ੋਭਿਤ ਹੁੰਦੇ ਨੇ ਵੀਰ ਆਸਣ ਦੇ ਵਿੱਚ। ਸੱਜਾ ਗੋਡਾ ਹਜ਼ੂਰ ਧਰਤੀ ਤੇ ਲਾਉਂਦੇ ਨੇ, ਖੱਬਾ ਉੱਪਰ ਚੁੱਕ ਕੇ ਰੱਖਦੇ ਨੇ। ਹਜ਼ੂਰ ਦੇ ਸਿਰ ਦੇ ਉੱਪਰ, ਸੀਸ ਦੇ ਉੱਪਰ ਦਸਤਾਰ ਹੈ ਸਜਾਈ ਹੋਈ, ਦਸਤਾਰ ਦੇ ਉੱਪਰ ਮੋਤੀਆਂ ਵਾਲੀ ਕੀਮਤੀ ਕਲਗੀ ਲਗਾਈ ਹੋਈ ਹੈ। ਦੋ ਤਲਵਾਰਾਂ ਹਜ਼ੂਰ ਨੇ ਪਹਿਨੀਆਂ ਨੇ, ਸੁੰਦਰ ਸ਼ਾਹੀ ਪੁਸ਼ਾਕ ਪਹਿਨੀ ਹੋਈ ਹੈ ਜਿਹੜੀ ਬਹੁਤ ਕੀਮਤੀ ਹੈ। ਹਜ਼ੂਰ ਨੇ ਗਲ ਦੇ ਵਿੱਚ ਕਮਾਨ ਪਾਈ ਹੈ, ਤੀਰਾਂ ਦਾ ਪੱਥਾ ਪਾਇਆ ਹੈ, ਮੋਢੇ ਤੇ ਢਾਲ ਵੀ ਟੰਗੀ ਹੋਈ ਹੈ। ਇਹ ਇੱਕ ਰੂਪ ਇਤਿਹਾਸਕਾਰਾਂ ਨੇ ਤਿਆਰ ਕੀਤਾ ਹੈ ਕਿ ਹਜ਼ੂਰ ਇਦਾਂ ਦੇ ਉਦੋਂ ਲੱਗ ਰਹੇ ਸਨ, ਇਦਾਂ ਉਹਨਾਂ ਦੀ ਦਿੱਖ ਸੀ ਔਰ ਬਹੁਤ ਹੀ ਵੱਡਾ ਪ੍ਰਭਾਵ ਹਜ਼ੂਰ ਦਾ ਸੰਗਤ ਦੇ ਵਿੱਚ ਪੈ ਰਿਹਾ ਹੈ। ਇਸ ਤਖਤ ਦੇ ਉੱਪਰ ਆਣ ਕਰਕੇ ਹਜ਼ੂਰ ਸ਼ਾਮਾਂ ਵੇਲੇ ਬੈਠਦੇ ਸਨ, ਸ਼ਾਮਾਂ ਨੂੰ ਦੀਵਾਨ ਸਜਾਏ ਜਾਂਦੇ ਸਨ ਤੇ ਨਾਲ ਹੀ ਉਦੋਂ ਉੱਥੇ ਹੀ ਮੱਲ ਅਖਾੜਾ ਤਿਆਰ ਕਰਕੇ ਹਜ਼ੂਰ ਘੋਲ ਕਰਵਾਉਂਦੇ ਨੇ। ਜਿਸ ਜਗ੍ਹਾ ਤੇ ਅਕਾਲ ਤਖਤ ਸਾਹਿਬ ਅੱਜ ਸੁਭਾਏਮਾਨ ਹੈ, ਇਸੇ ਜਗ੍ਹਾ ਤੇ ਥੜਾ ਬਣਿਆ ਹੋਇਆ ਸੀ ਤੇ ਇਹਦੇ ਬਿਲਕੁਲ ਸਾਹਮਣੇ ਜਿੱਧਰ ਨਿਸ਼ਾਨ ਸਾਹਿਬ ਤਿਆਰ ਕੀਤੇ ਨੇ, ਇੱਕ ਮੀਰੀ ਦਾ ਤੇ ਇੱਕ ਪੀਰੀ ਦਾ, ਉਹਦੇ ਬਿਲਕੁਲ ਸਾਹਮਣੇ, ਅਕਾਲ ਤਖਤ ਸਾਹਿਬ ਤੇ ਨਿਸ਼ਾਨ ਸਾਹਿਬ ਦੇ ਬਿਲਕੁਲ ਸਾਹਮਣੇ ਮੱਲ ਅਖਾੜੇ ਤਿਆਰ ਕਰਵਾਏ ਜਾਂਦੇ ਨੇ, ਘੋਲ ਕਰਵਾਏ ਜਾਂਦੇ ਨੇ, ਪਹਿਲਵਾਨਾਂ ਨੂੰ ਘੁਲਾਇਆ ਜਾਂਦਾ ਹੈ। ਪਹਿਲਵਾਨ ਕੌਣ ਸਨ? ਜਿਹੜੇ ਉਸ ਸਮੇਂ ਦੇ ਸਿੱਖ ਨੌਜਵਾਨ ਸਨ। ਉਹ ਘੁਲਦੇ ਨੇ, ਕੁਸ਼ਤੀ ਕਰਦੇ ਨੇ, ਆਪਣੇ ਜ਼ੋਰ ਦਿਖਾਉਂਦੇ ਨੇ। ਹਜ਼ੂਰ ਪਹਿਲਾਂ ਵੀਰ ਰਸ ਵਾਰਾਂ ਗਵਾਉਂਦੇ ਨੇ ਢਾਡੀ ਜਥਿਆਂ ਤੋਂ, ਜ਼ੋਰ ਭਰਦੇ ਨੇ, ਹਿੰਮਤ ਭਰਦੇ ਨੇ, ਜੋਸ਼ ਲਿਆਉਂਦੇ ਨੇ ਤੇ ਫਿਰ ਘੋਲ ਕਰਵਾਇਆ ਜਾਂਦਾ ਹੈ। ਸ਼ਾਮਾਂ ਵੇਲੇ ਦਾ ਇਹ ਰੂਟੀਨ ਦਾ, ਰੋਜ਼ਾਨਾ ਦਾ, ਹਰ ਰੋਜ਼ ਦਾ ਇਹ ਕਰਮ ਬਣ ਚੁੱਕਾ ਸੀ। ਹਜ਼ੂਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜਦੋਂ ਤਖਤ ਤੇ ਬੈਠਦੇ ਨੇ ਤੇ ਨਾਲ ਉਪਦੇਸ਼ ਦਿੰਦੇ ਨੇ। ਜਿੱਥੇ ਢਾਡੀ ਵਾਰਾਂ ਗਾਈਆਂ ਜਾਂਦੀਆਂ ਨੇ, ਘੋਲ ਕਰਾਏ ਜਾਂਦੇ ਨੇ, ਉੱਥੇ ਉਪਦੇਸ਼ ਵੀ ਦਿੱਤਾ ਜਾਂਦਾ ਹੈ। ਹਜ਼ੂਰ ਇਹ ਬਚਨ ਕਹਿੰਦੇ ਨੇ ਕਿ ਜਿੱਥੇ ਤੁਸੀਂ ਪੈਸੇ ਲੈ ਕੇ ਆਉਂਦੇ ਹੋ, ਰਸਤਾਂ ਲੈ ਕੇ ਆਉਂਦੇ ਹੋ, ਉੱਥੇ ਨਾਲ ਨੌਜਵਾਨ ਗੁਰੂ ਕੇ ਪਿਆਰ ਵਾਲੇ ਆਪਣੀਆਂ ਜਵਾਨੀਆਂ ਲੈ ਕੇ ਆਉਣ। ਅਸੀਂ ਫੌਜ ਤਿਆਰ ਕਰਨੀ ਹੈ, ਸੁੰਦਰ ਸੋਹਣੇ ਘੋੜੇ ਲੈ ਕੇ ਆਉਣ ਔਰ ਇਹਦੇ ਨਾਲ ਹੀ ਵਧੀਆ ਸ਼ਸਤਰ ਲੈ ਕੇ ਆਉਣ, ਹਥਿਆਰ ਲੈ ਕੇ ਆਓ, ਕਿਰਪਾਨਾਂ ਤਿਆਰ ਕਰਾਵੋ। ਫੌਜ ਨੂੰ ਇਹ ਸਾਰਾ ਕੁਝ ਚਾਹੀਦਾ ਹੈ, ਘੋੜੇ ਵੀ ਚਾਹੀਦੇ ਨੇ, ਸ਼ਸਤਰ ਵੀ ਚਾਹੀਦੇ ਨੇ। ਇਹਨਾਂ ਦੀ ਮੁਕੰਮਲ ਤੌਰ ਤੇ ਤਿਆਰੀ ਕੀਤੀ ਜਾਵੇਗੀ। ਇਤਿਹਾਸ ਦੇ ਵਿੱਚ ਪੜ੍ਹ ਰਹੇ ਸਾਂ ਕਿ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਸ਼ਸਤਰ ਵਿੱਦਿਆ ਸਿਖਾਈ ਹੈ। ਆਪਾਂ ਸਾਰੇ ਜਾਣਦੇ, ਭਲੀ ਭਾਂਤ ਜਾਣਦੇ ਹਾਂ, ਪਰ ਕਦੀ ਇਹ ਸੋਚਿਆ ਕਿ ਬਾਬਾ ਬੁੱਢਾ ਸਾਹਿਬ ਜੀ ਨੇ ਕਿੱਥੋਂ ਸਿੱਖਿਆ ਹੈ? ਜਿਹੜੇ ਇਨਸਾਨ ਨੇ, ਜਿਹੜੇ ਮਨੁੱਖ ਨੇ ਕੋਈ ਗੁਣ ਲਿਆ ਹੋਵੇ, ਕੁਝ ਸਿੱਖਿਆ ਹੋਵੇ, ਕਿਤੇ ਨਾ ਕਿਤੇ ਉਹ ਸਿੱਖਿਆ ਹੁੰਦਾ ਤਾਂ ਹੀ ਅਗਲੇ ਨੂੰ ਸਿਖਾਉਂਦਾ ਹੈ। ਅਸੀਂ ਇਹ ਤੇ ਇਤਿਹਾਸ ਦੇ ਵਿੱਚੋਂ ਪੜ੍ਹ ਲਿਆ, ਦੱਸ ਵੀ ਦਿੱਤਾ, ਸੁਣਾ ਵੀ ਦਿੱਤਾ, ਸੁਣ ਵੀ ਲਿਆ ਕਿ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਸ਼ਸਤਰ ਵਿੱਦਿਆ ਸਿਖਾਈ ਹੈ, ਪਰ ਬਾਬਾ ਬੁੱਢਾ ਸਾਹਿਬ ਜੀ ਨੇ ਕਿੱਥੋਂ ਸਿੱਖਿਆ ਹੈ? ਉਹਨਾਂ ਸਿੱਖਿਆ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲੋਂ। ਗੁਰਬਾਣੀ ਦਾ ਪ੍ਰਮਾਣ ਪੜ੍ਹਦੇ ਹਾਂ, ਭਾਈ ਗੁਰਦਾਸ ਜੀ ਦਾ, ਮਾਫ ਕਰਨਾ, ਭਾਈ ਗੁਰਦਾਸ ਜੀ ਦਾ ਪ੍ਰਮਾਣ ਹੈ, ਆਸਾ ਹੱਥ ਕਿਤਾਬ ਕਸ। ਆਸਾ ਦਾ ਹੱਥ ਹੈ, ਆਸਾ ਦਾ ਮਤਲਬ ਹੈ ਹੱਥ ਦੇ ਵਿੱਚ ਆਸਰਾ, ਕੋਈ ਸੋਟਾ, ਕੋਈ ਡੰਡਾ, ਕੋਈ ਹਥਿਆਰ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪਣੇ ਪਾਸ ਆਸਰਾ ਲਿਆ ਕਰਦੇ ਸਨ, ਹੱਥ ਦੇ ਵਿੱਚ ਕੋਈ ਸੋਟਾ, ਕੋਈ ਡੰਡਾ, ਕੋਈ ਹਥਿਆਰ ਰੱਖਿਆ ਕਰਦੇ ਸਨ। ਹਥਿਆਰ ਇਨਸਾਨ ਉਹੀ ਚੁੱਕਦਾ ਹੈ, ਉਹੀ ਆਪਣੇ ਪਾਸ ਰੱਖਦਾ ਹੈ ਜਿਹਨੂੰ ਚਲਾਉਣਾ ਆਉਂਦਾ ਹੋਵੇ। ਸੁਭਾਵਿਕ ਹੈ, ਅਣਜਾਣ ਮਨੁੱਖ ਨਹੀਂ ਚੁੱਕ ਕੇ ਚੱਲਦਾ।
ਜਿਹੜਾ ਚਲਾਉਣਾ ਜਾਣਦਾ ਹੋਵੇ ਉਹ ਹੀ ਆਪਣੇ ਪਾਸ ਰੱਖਦਾ ਹੈ। ਹੁਣ ਜਿਹਨੂੰ ਚਲਾਉਣਾ ਹੀ ਨਹੀਂ ਆਉਂਦਾ, ਉਹ ਆਪਣੇ ਪਾਸ ਕਿਵੇਂ ਰੱਖ ਸਕਦਾ ਹੈ? ਤੇ ਇੱਥੇ ਹੀ ਨਿਚੋੜ ਹੈ, ਇੱਥੇ ਹੀ ਸਾਨੂੰ ਤੱਤ ਮਿਲਦੇ ਨੇ ਕਿ ਗੁਰੂ ਪਾਤਸ਼ਾਹ ਜੀ ਆਪ ਚੰਗੀ ਤਰ੍ਹਾਂ ਉਹ ਸ਼ਸਤਰ ਚਲਾਉਣਾ ਜਾਣਦੇ ਸਨ। ਉਹਨਾਂ ਨੂੰ ਗੱਤਕਾ ਆਉਂਦਾ ਸੀ, ਉਹਨਾਂ ਨੂੰ ਆਉਂਦਾ ਸੀ ਤੇ ਉਹਨਾਂ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਸਿਖਾਇਆ ਏ। ਬਾਬਾ ਬੁੱਢਾ ਸਾਹਿਬ ਜੀ ਉਹ ਸਨ ਜਿਨ੍ਹਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਇਹ ਵਿੱਦਿਆ ਦਿੱਤੀ ਹੈ, ਸ਼ਸਤਰ ਵਿੱਦਿਆ ਦੀ ਦਾਤ ਬਖਸ਼ਿਸ਼ ਕੀਤੀ ਹੈ। ਸੋ ਸਹਿਜੇ ਸਾਨੂੰ ਸਮਝ ਲੱਗਦਾ ਹੈ, ਪਤਾ ਲੱਗਦਾ ਹੈ। ਸੋ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਤਖਤ ਤੇ ਬੈਠ ਕਰਕੇ ਸਮੂਹ ਉਪਦੇਸ਼ ਕਰਦੇ ਨੇ, ਫਰਮਾਨ ਕਰਦੇ ਨੇ, ਮਤੇ ਪਾਏ ਜਾਂਦੇ ਨੇ। ਔਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਤੋਂ ਬਾਅਦ ਦੇ ਵਿੱਚ ਵੀ ਇਸੇ ਸਥਾਨ ਨੂੰ ਸਜਦਾ ਕੀਤਾ ਜਾਂਦਾ ਹੈ ਔਰ ਜੋ ਵੀ ਉਥੋਂ ਫਰਮਾਨ ਮਤਾ ਪੁਗਾਇਆ ਜਾਂਦਾ ਹੈ, ਜੋ ਵਿਚਾਰ, ਜੋ ਨਿਸ਼ਾ ਨਿਰਦੇਸ਼ ਦਿੱਤਾ ਜਾਂਦਾ ਹੈ, ਸੰਗਤਾਂ ਤੱਕ ਪਹੁੰਚਦਾ ਹੈ, ਉਹਨੂੰ ਅਸੀਂ ਸਿਰ ਮੱਥੇ ਪ੍ਰਵਾਨ ਕਰਦੇ ਹਾਂ, ਕਿਉਂਕਿ ਉਹ ਅਕਾਲ ਤਖਤ ਸਾਹਿਬ ਤੋਂ ਉਪਦੇਸ਼ ਆਇਆ ਹੈ, ਸੰਦੇਸ਼ ਆਇਆ ਹੈ, ਵਿਚਾਰ ਆਈ ਹੈ, ਪ੍ਰਮਾਣ ਆਇਆ ਹੈ ਤੇ ਉਹ ਅਸੀਂ ਸਹਿਜੇ ਹੀ ਕਬੂਲ ਕਰਦੇ ਹਾਂ, ਪ੍ਰਮਾਣ ਕਰਦੇ ਹਾਂ, ਕਿਉਂਕਿ ਅਕਾਲ ਦੇ ਤਖਤ ਤੋਂ ਉਹ ਵਿਚਾਰ ਆਈ ਹੈ ਤੇ ਉਹਨੂੰ ਪ੍ਰਵਾਨ ਕਰਨਾ ਸਾਡਾ ਫਰਜ਼ ਬਣਦਾ ਹੈ। ਸੋ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਸੋਲਾਂ ਸੌ ਨੌਂ ਦੇ ਵਿੱਚ Sri Akal Takhat Sahib ਜੀ ਦੀ ਸਿਰਜਣਾ ਕੀਤੀ ਸੀ। ਹਜ਼ੂਰ ਉੱਥੇ ਬੈਠ ਕਰਕੇ ਹੀ ਉਪਦੇਸ਼ ਦਿਆ ਕਰਦੇ ਸਨ ਔਰ ਸੰਗਤਾਂ ਨੂੰ ਇਹ ਵਿਚਾਰ ਕਹੀ ਹੈ ਕਿ ਭਾਈ ਜਿਤਨੇ ਵੀ ਸਿੱਖ ਸੰਗਤਾਂ ਦੇ ਫੈਸਲੇ ਹੋਣਗੇ ਉਹ ਇੱਥੇ ਹੀ ਹੋਣਗੇ, ਜੋ ਵੀ ਮਤੇ ਪਾਏ ਜਾਣੇ ਨੇ, ਗੁਰਮਤਾ ਪਾਇਆ ਜਾਣਾ ਹੈ, ਉਹ ਇੱਥੇ ਪਾਇਆ ਜਾਵੇਗਾ। ਔਰ ਬਾਅਦ ਦੇ ਵਿੱਚ ਵੀ ਹਜ਼ੂਰ ਤੋਂ ਜਿੰਨੀਆਂ ਵੀ ਸਿੱਖ ਸੰਗਤਾਂ ਸਨ, ਫੌਜਾਂ ਸਨ, ਉਹ ਉੱਥੇ ਹੀ ਸਰਬੱਤ ਖਾਲਸੇ ਦਾ ਇਕੱਠ ਕਰਦੀਆਂ ਨੇ। ਜੋ ਵੀ ਸੰਗਤਾਂ ਨੂੰ ਸੰਦੇਸ਼ ਦੇਣਾ ਹੁੰਦਾ ਹੈ, ਅਕਾਲ ਤਖਤ ਸਾਹਿਬ ਤੋਂ ਹੀ ਸੰਦੇਸ਼ ਦਿੱਤਾ ਜਾਂਦਾ ਹੈ। ਔਰ ਗੁਰੂ ਕੇ ਪਿਆਰ ਵਾਲੇ, ਗੁਰੂ ਨੂੰ ਮੰਨਣ ਵਾਲੇ, ਗੁਰੂ ਦੀ ਵਿਚਾਰ ਨੂੰ ਮੰਨਣ ਵਾਲੇ ਸਿੱਖ ਸੰਗਤਾਂ ਉਸ ਵਿਚਾਰ ਨੂੰ ਮੰਨਦੇ ਨੇ, ਆਏ ਹੋਏ ਸੰਦੇਸ਼ ਨੂੰ ਹੱਥ ਜੋੜ ਕੇ ਪ੍ਰਵਾਨ ਵੀ ਕਰਦੇ ਨੇ। ਸੋ ਸਾਡਾ ਫਰਜ਼ ਬਣਦਾ ਹੈ ਉਸ ਪ੍ਰਮਾਣ ਨੂੰ, ਉਸ ਸੰਦੇਸ਼ ਨੂੰ ਪ੍ਰਵਾਨ ਕਰਨਾ। ਸੋ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਹ ਮਹਾਨ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਇਹ ਅਕਾਲ ਦਾ ਤਖਤ Sri Akal Takhat Sahib ਜੀ ਦੀ ਸਿਰਜਣਾ ਕੀਤੀ ਸੀ।